ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋ। ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ। ਦੋਸਤੋ, ਲੋਕ ਸਭਾ ਦੀਆਂ ਵੋਟਾਂ ਜਿਹੜੀਆਂ ਬਿਲਕੁਲ ਨਜ਼ਦੀਕ ਆ ਗਈਆਂ ਤੇ 1 ਤਰੀਕ ਨੂੰ ਜਿਹੜੀ ਵੋਟਿੰਗ ਹੋਣੀ ਹੈ, ਤੇ ਅੱਜ ਆਪਾਂ ਹਲਕਾ ਖਡੂਰ ਸਾਹਿਬ ਦੀ ਜਿਹੜੀ ਆ ਉਹ ਵੋਟਰਾਂ ਨੂੰ ਬੇਨਤੀ ਕਰਨੀ ਹੈ। ਆਹ ਜਿਹੜਾ ਤੁਸੀਂ ਉੱਪਰ ਚੋਣ ਨਿਸ਼ਾਨ ਦੇਖ ਰਹੇ ਜੇ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੋ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਆ, ਉਹਨਾਂ ਦਾ ਚੋਣ ਨਿਸ਼ਾਨ ਹੈਗਾ ਵਾ ਮਾਈਕ ਤੇ ਚੋਣ ਨਿਸ਼ਾਨ 12 ਨੰਬਰ ਤੇ ਆ। ਤੇ ਸਾਰੇ ਹੀ ਹਲਕਾ ਖਡੂਰ ਸਾਹਿਬ ਦੇ ਵੋਟਰਾਂ ਨੂੰ, ਜਿੱਥੋਂ ਜਿੱਥੋਂ ਵੀ ਵੋਟਿੰਗ ਖਡੂਰ ਸਾਹਿਬ ਦੇ ਵਿੱਚ ਹੋਣੀ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਆ, ਅਪੀਲ ਆ ਕਿ 1 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਾ ਹੈ, ਕਿਉਂਕਿ ਪੰਥਕ ਹਲਕਾ, ਇਸ ਕਰਕੇ ਹਲਕਾ ਖਡੂਰ ਸਾਹਿਬ ਵਾਲਿਓ, ਇਸ ਵਾਰੀ ਪਿੱਠ ਨਹੀਂ ਲੱਗਣੀ ਚਾਹੀਦੀ, ਕਿਉਂਕਿ ਤੁਸੀਂ ਪਿਛਲੀ ਵਾਰ ਬੀਬੀ ਖਾਲੜਾ ਨੂੰ ਵੀ ਹਰਾਇਆ ਸੀ। ਯਾਦ ਜ਼ਰੂਰ ਰੱਖਿਓ ਕਿ ਉਹ ਜਿਹੜਾ ਤੁਹਾਡੇ ਤੇ ਦਾਗ ਲੱਗਾ ਸੀ, ਉਹਨੂੰ ਮਿਟਾਉਣ ਦਾ ਹੁਣ ਤੁਹਾਡੇ ਕੋਲ ਇੱਕ ਵਧੀਆ ਸੁਨਹਿਰੀ ਮੌਕਾ ਹੈ, ਕਿਉਂਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਕੱਲਾ ਜਿਤਾਉਣ ਤੱਕ ਹੀ ਸੀਮਤ ਨਹੀਂ ਹੈ ਕਿ ਆਪਾਂ ਇਕੱਲਾ ਉਹਨੂੰ ਜਿਤਾਉਣਾ ਹੀ ਹੈ। ਉਹਨੂੰ ਬਹੁਤ ਵੱਡੀ ਲੀਡ ਵੀ ਜਿਹੜੀ ਆ ਉਹ ਆਪਾਂ ਦਿਵਾਉਣੀ ਹੈ। ਜਿਵੇਂ 1999 ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਸੀ, ਉਹਦਾ ਰਿਕਾਰਡ ਇਸ ਵਾਰ ਟੁੱਟਣਾ ਚਾਹੀਦਾ ਵਾ। ਇਸ ਕਰਕੇ ਸਾਰੇ ਹੀ ਜਿਨ੍ਹਾਂ ਵੀ ਮੇਰੇ ਵੀਰਾਂ ਭੈਣਾਂ ਨੂੰ ਚੋਣ ਨਿਸ਼ਾਨ ਦਾ ਪਤਾ ਲੱਗ ਚੁੱਕਾ ਵਾ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਲੱਗਾ, ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਚੋਣ ਨਿਸ਼ਾਨ ਮਾਈਕ ਹੈ, ਤੇ ਜਿਨ੍ਹਾਂ ਕੋਲ ਪੋਸਟਰ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਨੇ ਜੋ ਵੰਡ ਦਿੱਤੇ ਹੈ, ਤੇ ਉਹਨਾਂ ਦਾ ਖੁਦ ਫਰਜ਼ ਬਣਦਾ ਕਿ ਆਪੋ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਜਿੱਥੇ ਤੁਹਾਡਾ ਕੋਈ ਯਾਰ ਦੋਸਤ ਮਿੱਤਰ ਹੈ, ਨੌਕਰੀ ਤੁਹਾਡੇ ਨਾਲ ਕਰਦੇ ਨੇ ਜਾਂ ਕਿਤੇ ਹੋਰ ਵੀ ਤੁਹਾਡੀ ਆਉਣੀ ਜਾਣੀ ਹੈਗੀ, ਉਹਨਾਂ ਨੂੰ ਜਿਹੜਾ ਵਾ ਉਹ ਚੋਣ ਨਿਸ਼ਾਨ ਭਾਈ ਅੰਮ੍ਰਿਤਪਾਲ ਸਿੰਘ ਦਾ ਉਹਨਾਂ ਤੱਕ ਜ਼ਰੂਰ ਪਹੁੰਚਾਓ, ਕਿਉਂਕਿ ਜੇ ਉਹਨਾਂ ਵੋਟਰਾਂ ਤੱਕ ਚੋਣ ਨਿਸ਼ਾਨ ਪਹੁੰਚੂਗਾ ਤਾਂ ਹੀ ਉਹਨਾਂ ਨੂੰ ਪਤਾ ਲੱਗੂਗਾ ਕਿ ਚੋਣ ਨਿਸ਼ਾਨ ਮਾਈਕ ਆ, 12 ਨੰਬਰ ਤੇ ਆ, ਕਿਉਂਕਿ ਹਲਕਾ ਖਡੂਰ ਸਾਹਿਬ ਤੋਂ ਬਹੁਤ ਸਾਰੇ ਜਿਹੜੇ ਉਮੀਦਵਾਰ ਆ ਉਹ ਚੋਣ ਲੜ ਰਹੇ ਨੇ। ਇਸ ਕਰਕੇ ਕਈ ਵਾਰ ਭੁਲੇਖਾ ਵੀ ਪੈ ਸਕਦਾ ਵਾ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਵੀ ਵੀਰਾਂ ਕੋਲੇ ਪੋਸਟਰ ਪਹੁੰਚ ਗਏ ਨੇ, ਆਪਦੇ ਆਂਢ ਗੁਆਂਢ ਤੇ ਆਪਦੇ ਜਾਣ ਪਛਾਣ ਵਾਲੇ ਸੱਜਣਾਂ ਤੱਕ ਜ਼ਰੂਰ ਪਹੁੰਚਾਓ ਤੇ ਉਹਨਾਂ ਨੂੰ ਦੱਸੋ ਵੀ ਭਈ 12 ਨੰਬਰ ਤੇ ਜਿਹੜਾ 12 ਨੰਬਰ ਦਾ ਬਟਨ ਦਬਾ ਕੇ 1 ਤਰੀਕ ਨੂੰ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਾਂ ਜਿਹੜੀ ਵੋਟ ਆ ਉਹ ਪਾਉਣੀ ਹੈ ਤੇ ਬਹੁਤ ਵੱਡੀ ਲੀਡ ਨਾਲ ਜਿਤਾਉਣਾ ਵਾ। ਤਕੜੇ ਹੋ ਜਾਓ ਖਡੂਰ ਸਾਹਿਬ ਵਾਲੇ, ਇਸ ਵਾਰ ਆਪਾਂ ਪਿਛਲੇ ਸਾਰੇ ਉਲਾਂਭੇ ਜਿਹੜੇ ਆ ਉਹ ਲਾਹ ਦੇਣੇ ਆ।
ਇਸ ਕਰਕੇ ਕਿਉਂਕਿ ਆਪਾਂ ਬਹੁਤ ਸਾਰੀਆਂ ਪਾਰਟੀਆਂ ਨੂੰ ਆਪਾਂ ਵੋਟਾਂ ਪਾਉਂਦੇ ਆ, ਜੇ ਇਸ ਵਾਰ ਆਪਾਂ ਨਹੀਂ ਵੀ ਪਾਵਾਂਗੇ ਤੇ ਕੋਈ ਫਰਕ ਨਹੀਂ ਪੈਣਾ, ਕਿਉਂਕਿ ਬਾਕੀ ਲੀਡਰਾਂ ਤੁਸੀਂ ਦੇਖ ਹੀ ਰਿਹਾ ਵਾ, ਇਹ ਆਪਣੀ ਕੁਰਸੀ ਬਚਾਉਣ ਦੀ ਖਾਤਰ ਕਦੀ ਕਿਸੇ ਦਾ ਪੱਲਾ ਫੜਦੇ ਆ ਤੇ ਕਦੀ ਕਿਸੇ ਦਾ ਪੱਲਾ ਫੜਦੇ ਆ। ਤੇ ਕਿਉਂਕਿ ਇੱਕ ਹੁਣ ਭਾਈ ਅੰਮ੍ਰਿਤਪਾਲ ਸਿੰਘ ਹੀ ਹੈਗਾ ਵਾ ਜੋ ਪੰਜਾਬ ਦੀ ਆਵਾਜ਼ ਚੁੱਕਦਾ ਸੀਗਾ ਤੇ ਨੌਜਵਾਨਾਂ ਨੂੰ ਸਿੱਧੇ ਰਸਤੇ ਜਿਹੜਾ ਉਹ ਪਾਉਂਦਾ ਸੀ, ਉਹ ਵੀ ਇਹਨਾਂ ਕੋਲ ਜਰਿਆ ਨਹੀਂ ਗਿਆ। ਇਸ ਕਰਕੇ ਹੁਣ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਉਹਨੂੰ ਵੱਡੀ ਲੀਡ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।